ਕੁਛ ਕੁ ਟਾਈਮ ਪਹਿਲਾਂ ਹੀ ਅਸੀਂ ਗੁਰੂ ਜੀ ਨੂੰ ਮਿਲ ਕੇ ਗਏ ਸੀ। ਸਾਨੂੰ ਇੱਦਾਂ ਨਹੀਂ ਸੀ ਉਮੀਦ ਕਿ ਉਹ ਇੱਦਾਂ ਸਾਨੂੰ ਛੱਡ ਕੇ ਤੁਰ ਜਾਣਗੇ, ਪਰ ਪਰਮਾਤਮਾ ਉਹਨਾਂ ਨੂੰ ਜਿੱਥੇ ਵੀ ਨੇ ਆਪਣੀ ਚਰਨੀ ਲਾਉਣ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਅਤੇ ਉਹਨਾਂ ਦੇ ਆਸ਼ੀਰਵਾਦ ਬਦੌਲਤ ਅੱਜ ਅਸੀਂ ਸਾਰੇ ਇੱਥੇ ਗਾ ਰਹੇ ਹਾਂ, ਲੋਕਾਂ ਦੇ ਦਿਲਾਂ ਨੂੰ ਪਹੁੰਚ ਰਹੇ ਹਾਂ ਨਾ। ਅਤੇ ਤੁਸੀਂ ਸਾਰੇ ਪਲੀਜ਼ ਅਰਦਾਸ ਕਰਿਓ, ਪਰਮਾਤਮਾ ਉਹਨਾਂ ਨੂੰ ਸੁੱਖ ਦੇਵੇ।
ਜੀ, ਜਿਵੇਂ ਤੁਸੀਂ ਦੱਸਿਆ ਕਿ ਥੋੜ੍ਹੇ ਟਾਈਮ ਪਹਿਲਾਂ ਹੀ ਤੁਹਾਡੀ ਜੋ ਮੁਲਾਕਾਤ ਹੋਈ ਸੀ, ਕੀ ਗੱਲ ਹੋਈ ਸੀ ਜਾਂ ਉਸ ਵੇਲੇ ਇੱਦਾਂ ਦਾ ਕੁਝ ਲੱਗਾ ਸੀ ਕਿ ਇਹ ਭਾਣਾ ਵਰਤ ਜਾਵੇਗਾ?
ਗੱਲਬਾਤ ਤਾਂ ਤਬੀਅਤ ਤਾਂ ਚਲੋ ਉਹਨਾਂ ਦੀ ਖਰਾਬ ਹੀ ਸੀ ਜੀ, ਪਰ ਸਾਨੂੰ ਇਹ ਨਹੀਂ ਸੀ ਵੀ ਸਾਨੂੰ ਛੱਡ ਕੇ ਤੁਰ ਜਾਣਗੇ ਨਾ। ਇਹ ਸਲੀਮ ਭਾਜੀ ਹੋਣਾਂ ਨੂੰ ਵੀ ਜੋ ਘਾਟਾ ਹੈ, ਸਾਰੀ ਇੰਡਸਟਰੀ ਨੂੰ ਹੀ ਘਾਟਾ ਹੈ, ਕਿਉਂਕਿ ਉਹ ਲੈਜੈਂਡ ਨੇ ਜੀ, ਆਪਣੇ ਆਪ 'ਚ ਉਹਨਾਂ ਦਾ ਨਾਮ ਹੈ, ਉਹ ਬਾਦਸ਼ਾਹ ਨੇ ਸੁਰਾਂ ਦੇ। ਉਹਨਾਂ ਨੇ ਇੰਨੀ ਵੱਡੀ ਵੱਡੀ ਸ਼ਖਸੀਅਤਾਂ, ਇੰਨੀਆਂ ਵੱਡੀਆਂ ਰੂਹਾਂ ਨੂੰ ਜਨਮ ਦਿੱਤਾ, ਸਿਖਾਇਆ। ਅਤੇ ਉੱਦਾਂ ਨੋਰਮਲ ਜ਼ਿੰਦਗੀ 'ਚ ਵੀ ਉਹਨਾਂ ਨੇ ਬਹੁਤ ਕੁਛ ਸਿਖਾਇਆ, ਸੰਗੀਤ ਤੋਂ ਹਟ ਕੇ ਵੀ ਉਹ ਬਹੁਤ ਕੁਛ ਆਪਣੇ ਐਜ਼ ਏ ਟੀਚਰ ਸਿਖਾ ਕੇ ਗਏ ਨੇ ਸਭ ਨੂੰ। ਅਤੇ ਸਭ ਤੋਂ ਵੱਡੀ ਚੀਜ਼ ਉਹਨਾਂ ਤੋਂ ਅਸੀਂ ਸਭ ਨੇ ਅਦਬ ਸਿੱਖਿਆ, ਰਿਸਪੈਕਟ ਸਿੱਖੀ ਹੈ ਅਤੇ ਪਿਆਰ ਮੁਹੱਬਤ ਉਹਨਾਂ ਨੇ ਹਮੇਸ਼ਾ ਵੰਡਿਆ ਹੀ ਹੈ, ਸੰਗੀਤ ਨੂੰ ਹਮੇਸ਼ਾ ਵੰਡਿਆ ਉਹਨਾਂ ਨੇ। ਅਤੇ ਉਹ ਆਪਣੇ ਆਪ 'ਚ ਬਾਦਸ਼ਾਹ ਨੇ ਜੀ, ਉਹਨਾਂ ਲਈ ਕੋਈ ਲਫ਼ਜ਼ ਨਹੀਂ ਸਾਡੇ ਕੋਲ।